ਮੈਂ ਬਤੌਰ ਜਰਨਲਿਸਟ ਇੱਕ ਗੱਲ ਜ਼ਰੂਰ ਕਹਿ ਦੇਣਾ ਚਾਹੁੰਦਾ ਕਿ ਯਾਰ, ਇਹ ਫੀਲਡ ਦੇ ਵਿੱਚ ਕੋਈ ਕਿਸੇ ਨੂੰ ਬਾਂਹ ਨਹੀਂ ਫੜਾਉਂਦਾ, ਕੋਈ ਇਸ ਫੀਲਡ ਦੇ ਵਿੱਚ ਦੱਸ ਕੇ ਰਾਜੀ ਨਹੀਂ, ਇਸ ਫੀਲਡ ਦੇ ਵਿੱਚ ਕੋਈ ਕਹਿ ਕੇ ਰਾਜੀ ਨਹੀਂ ਕਿ ਯਾਰ ਤੂੰ ਇਹ ਕੰਮ ਕਰ। ਮੈਨੂੰ ਨੌਲੇਜ ਬਿਲਕੁਲ ਨਹੀਂ ਸੀ ਇਸ ਕੰਮ ਦੀ, ਫੀਲਡ ਦੀ, ਔਰ ਮੈਂ ਇਸ ਕਰੀਅਰ ਦੀ ਸ਼ੁਰੂਆਤ ਇੱਕ ਬਤੌਰ ਜਰਨਲਿਸਟ ਦੀ ਪੜ੍ਹਾਈ ਤੋਂ ਪੂਰੀ ਕਰਨ ਤੋਂ ਬਾਅਦ ਇਹ ਮੈਂ ਸ਼ੁਰੂਆਤ ਕੀਤੀ ਸੀ। ਸੋ ਬਹੁਤ ਵਧੀਆ ਲੱਗਦਾ ਤੇ ਇਹ ਮੇਰਾ ਪਹਿਲਾ ਪੋਡਕਾਸਟ ਜਿਹੜਾ ਮੈਂ ਆਪ ਦਾ ਖੁਦ ਦਾ ਕਰ ਰਿਹਾ, ਤਾਂ ਕਿ ਜਿਹੜਾ ਜੋ ਤੁਸੀਂ ਦੇਖ ਰਹੇ ਹੋ, ਤੁਹਾਨੂੰ ਵੀ ਪਤਾ ਲੱਗ ਸਕੇ ਕਿ ਆਪਾਂ ਅੱਜ ਦੀ ਕਰੀਅਰ ਦੀ ਸ਼ੁਰੂਆਤ ਕਰ ਦਿੱਤੀ ਤੇ ਹੌਲੀ ਹੌਲੀ ਜਿਹੜੇ ਸਾਡੇ ਕੋਲੇ ਗੈਸਟ ਜਿਹੜੇ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬਹੁਤ ਖੁਸ਼ੀ ਵੀ ਹੋ ਰਹੀ ਆ ਕਿ ਅੱਜ ਸਾਡੇ ਕਰੀਅਰ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ ਕਿੰਨੀਆਂ ਔਕੜਾਂ ਪਾਰ ਕਰਕੇ ਹੋਇਆ। ਸੋ ਫੀਲਡ ਦੇ ਵਿੱਚ ਆਉਣਾ ਛੋਟੀ ਗੱਲ ਨਹੀਂ ਹੁੰਦੀ, ਫੀਲਡ ਨੂੰ ਸਮਝਣਾ ਛੋਟੀ ਗੱਲ ਨਹੀਂ ਹੁੰਦੀ, ਫੀਲਡ ਦੇ ਵਿੱਚ ਫਿਰ ਜਾ ਕੇ ਵੜਨਾ ਫਿਰ ਉਹ ਵੀ ਸੌਖੀ ਗੱਲ ਨਹੀਂ ਹੁੰਦੀ। ਕਿੱਥੇ ਲੋਕ ਪੈਰ ਲੱਗਣ ਦਿੰਦੇ ਨੇ ਤੇ ਕਿੱਥੇ ਲੋਕ ਦੱਸਦੇ ਨੇ ਫੀਲਡ ਦੇ ਬਾਰੇ। ਮੈਨੂੰ ਨੌਲੇਜ ਬਿਲਕੁਲ ਨਹੀਂ ਸੀ ਇਸ ਕੰਮ ਦੀ, ਫੀਲਡ ਦੀ, ਔਰ ਮੈਂ ਇਸ ਕਰੀਅਰ ਦੀ ਸ਼ੁਰੂਆਤ ਇੱਕ ਬਤੌਰ ਜਰਨਲਿਸਟ ਦੀ ਪੜ੍ਹਾਈ ਤੋਂ ਪੂਰੀ ਕਰਨ ਤੋਂ ਬਾਅਦ ਇਹ ਮੈਂ ਸ਼ੁਰੂਆਤ ਕੀਤੀ ਸੀ। ਮੈਨੂੰ ਬਹੁਤ ਸਹੀ ਲੱਗਦਾ ਸੀਗਾ ਕਿ ਜਦੋਂ ਲੋਕ ਮਤਲਬ ਕਿ ਇੱਕ ਇੰਟਰਵਿਊ ਕਰਦੇ ਸੀਗੇ ਤੇ ਮੈਂ ਸੋਚਣਾ ਕਿ ਯਾਰ ਆਪਾਂ ਵੀ ਇਸ ਤਰੀਕੇ ਦੀ ਕਦੀ ਕਰਾਂਗੇ। ਫਿਰ ਸਾਡੇ ਸਪੋਰਟਰਸ ਜਿਹੜੇ ਨੇ, ਮੇਰੇ ਭਰਾ ਮਿੱਤਰ, ਉਹਨਾਂ ਨੇ ਬੜੀ ਸਪੋਰਟ ਕੀਤੀ ਸਾਡੀ ਕਿ ਬਾਈ ਠੀਕ ਆ, ਤੂੰ ਇਸ ਲਾਈਨ ਦੇ ਵਿੱਚ ਜਾਣ ਦੇ ਲਈ ਪਹਿਲਾਂ ਆਪਣੀ ਸਟੱਡੀ ਕੰਪਲੀਟ ਕਰੋ। ਤੇ ਫਿਰ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਮੈਂ ਇਸ ਲਾਈਨ ਨੂੰ ਥੋੜ੍ਹੀ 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 ਕਰਦਾ ਅਗਾਂਹ ਵਧਿਆ। ਤੇ ਤਕਰੀਬਨ ਸਾਲ ਬੀਤ ਜਾਣ ਤੋਂ ਬਾਅਦ ਜਦੋਂ ਮੈਂ ਆਪਣੇ ਚੈਨਲ ਦੀ ਸ਼ੁਰੂਆਤ ਕੀਤੀ ਸੀ Punjabi Akhar ਦੀ, ਤੇ ਮੇਰਾ ਆਪਦਾ ਚੈਨਲ ਸੀਗਾ ਇਹ, ਤੇ ਮੈਂ ਬਹੁਤ ਰਿਣੀ ਹਾਂ ਉਹਨਾਂ ਸੱਜਣ ਮਿੱਤਰ ਭਰਾਵਾਂ ਦਾ ਜਿਨ੍ਹਾਂ ਨੇ ਮੈਨੂੰ ਪੰਜਾਬ ਦੇ ਹਰ ਕੋਨੇ ਤੋਂ ਮੈਨੂੰ ਪਿਆਰ ਕੀਤਾ। ਤੇ ਮੈਨੂੰ ਬਹੁਤ ਖੁਸ਼ੀ ਹੋਈ ਸੀਗੀ ਜਦੋਂ ਮੈਂ ਸ਼ੁਰੂਆਤ ਕੀਤੀ ਸੀ, ਪਰ ਵਿੱਚ ਰਸਤੇ ਦੇ ਵਿੱਚ ਬਹੁਤ ਸਾਰੀਆਂ ਔਂਕੜਾਂ ਸੀਗੀਆਂ ਤੇ ਹਰ ਇੱਕ ਦੀ ਲਾਈਫ ਦੇ ਵਿੱਚ ਔਕੜਾਂ ਹੁੰਦੀਆਂ, ਮੇਰੀ ਕੋਈ ਨਵੀਂ ਔਂਕੜ ਨਹੀਂ ਸੀ ਆਉਣੀ। ਤੇ ਮੈਂ ਬਤੌਰ ਜਰਨਲਿਸਟ ਇੱਕ ਗੱਲ ਜ਼ਰੂਰ ਕਹਿ ਦੇਣਾ ਚਾਹੁੰਦਾ ਕਿ ਯਾਰ, ਇਹ ਫੀਲਡ ਦੇ ਵਿੱਚ ਕੋਈ ਕਿਸੇ ਨੂੰ ਬਾਂਹ ਨਹੀਂ ਫੜਾਉਂਦਾ, ਕੋਈ ਇਸ ਫੀਲਡ ਦੇ ਵਿੱਚ ਦੱਸ ਕੇ ਰਾਜੀ ਨਹੀਂ, ਇਸ ਫੀਲਡ ਦੇ ਵਿੱਚ ਕੋਈ ਕਹਿ ਕੇ ਰਾਜੀ ਨਹੀਂ ਕਿ ਯਾਰ ਤੂੰ ਇਹ ਕੰਮ ਕਰ ਲਾ।
ਤੇ ਸਾਡੇ ਪਰਿਵਾਰਾਂ ਦੇ ਵਿੱਚ ਵੀ ਇਹਨਾਂ ਚੀਜ਼ਾਂ ਦਾ ਕਹਿ ਲਈਏ ਕਿ ਦੂਰ ਦੂਰ ਤੱਕ ਕੋਈ ਨਾਮ ਨਹੀਂ ਸੀਗਾ ਕਿ ਆਪਾਂ ਇਸ ਜ਼ਰੀਏ ਆਪਾਂ ਇੱਥੇ ਪਹੁੰਚ ਸਕਦੇ ਹਾਂ ਜਾਂ ਆਪਾਂ ਇਸ ਨੂੰ ਪਹਿਲ ਦੇ ਆਧਾਰ 'ਤੇ ਕਰਾਂਗੇ। ਨਹੀਂ, ਸਾਡਾ ਪ੍ਰੋਫੈਸ਼ਨ ਹੀ ਨਹੀਂ ਸੀਗਾ। ਸੋ ਸਟੱਡੀ ਕੀਤੀ, ਕੰਪਲੀਟ ਕੀਤੀ ਆਪਣੀ ਡਿਗਰੀ, ਤਾਂ ਉਸ ਤੋਂ ਬਾਅਦ ਮੁੜ ਮੈਂ ਆਪਣਾ ਕਰੀਅਰ ਦੀ ਸ਼ੁਰੂਆਤ ਕੀਤੀ, ਜੋ ਮਾਤਰ ਮੈਨੂੰ ਬਹੁਤ ਸਾਰੇ ਲੋਕਾਂ ਨੇ ਪਿਆਰ ਦਿੱਤਾ ਅਤੇ ਮੈਂ ਅੱਜ ਵੀ ਪਿਆਰ ਮੈਨੂੰ ਦੇ ਰਹੇ ਨੇ। ਤੇ ਉਹਦੀ ਸ਼ੁਰੂਆਤ ਤੋਂ ਲੈ ਕੇ ਅੱਜ ਦੀ ਸ਼ੁਰੂਆਤ ਦੇ ਵਿੱਚ ਮੈਂ ਚੇਂਜ ਕੀਤਾ, ਜੋ ਕਿ ਮੈਂ ਇੱਕ ਨਵੀਂ ਸ਼ੁਰੂਆਤ ਦੇ ਵਿੱਚ ਪੋਡਕਾਸਟ ਜਿਹੜਾ ਆ ਸ਼ੁਰੂ ਕੀਤਾ ਹੈ ਆਪਣਾ Punjabi Akhar ਚੈਨਲ ਦੇ ਉੱਤੇ। ਤੇ ਮੈਂ ਬਹੁਤ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਪਿਆਰ ਕੀਤਾ ਅਤੇ ਮੈਨੂੰ ਸਪੋਰਟ ਕੀਤੀ। ਖਾਸ ਕਰਕੇ ਮੇਰੇ ਪਰਿਵਾਰ ਵਾਲਿਆਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ। ਸੋ ਪਰਿਵਾਰ ਦੇ ਪਿੱਛੇ ਬਹੁਤ ਜ਼ਿਆਦਾ ਸਪੋਰਟ ਹੁੰਦੀ ਆ ਅਤੇ ਜਿਨ੍ਹਾਂ ਪਰਿਵਾਰਾਂ ਦੀ ਸਪੋਰਟ ਹੁੰਦੀ ਆ ਅਤੇ ਉਹ ਵਾਕਿਆ ਦੇ ਵਿੱਚ ਤਰੱਕੀ ਜ਼ਰੂਰ ਕਰਦੇ ਆ। ਅੱਜ ਮੈਂ ਇਹ ਵੀ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਮੈਨੂੰ ਕਿਹਨਾਂ ਨੇ ਸਪੋਰਟ ਕੀਤੀ ਅਤੇ ਕਿਹਨਾਂ ਨੇ ਨਹੀਂ ਕੀਤੀ। ਸੋ ਬਹੁਤ ਵਧੀਆ ਲੱਗਦਾ ਅਤੇ ਇਹ ਮੇਰਾ ਪਹਿਲਾ ਪੋਡਕਾਸਟ ਜਿਹੜਾ ਮੈਂ ਆਪ ਦਾ ਖੁਦ ਦਾ ਕਰ ਰਿਹਾ, ਤਾਂ ਕਿ ਜਿਹੜਾ ਜੋ ਤੁਸੀਂ ਦੇਖ ਰਹੇ ਹੋ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਆਪਾਂ ਅੱਜ ਦੀ ਕਰੀਅਰ ਦੀ ਸ਼ੁਰੂਆਤ ਕਰ ਦਿੱਤੀ ਅਤੇ ਹੌਲੀ ਹੌਲੀ ਜਿਹੜੇ ਸਾਡੇ ਕੋਲੇ ਗੈਸਟ ਜਿਹੜੇ ਆਉਣਗੇ ਜਾਂ ਆਪਾਂ ਉਹਨਾਂ ਨੂੰ ਨਿਯੁਕਤਾ ਪੱਤਰ ਭੇਜਾਂਗੇ ਅਤੇ ਉਹ ਇਨਵੀਟੇਸ਼ਨ ਤੋਂ ਜਿਹੜੇ ਸਾਡੇ ਕੋਲੇ ਆਉਣਗੇ ਅਤੇ ਆਪਾਂ ਉਹਨਾਂ ਦਾ welcome ਕਰਦੇ ਹਾਂ ਕਿ ਸਾਡੇ Punjabi Akhar ਚੈਨਲ ਦੇ ਪੋਡਕਾਸਟ 'ਤੇ ਆਓ ਅਤੇ ਆਪਣੀ ਮਨਾਂ ਦੀਆਂ ਗੱਲਾਂ ਜਿਹੜੀਆਂ ਨੇ ਆਪਾਂ ਜ਼ਰੂਰ ਉਜਾਗਰ ਕਰਾਂਗੇ। ਸੋ ਆਪਣੇ ਬਾਰੇ ਮੈਂ ਬਹੁਤਾ ਨਹੀਂ ਕਹਾਂਗਾ ਕਿ ਮੈਂ ਕੀ ਹਾਂ ਅਤੇ ਕੀ ਨਹੀਂ ਹਾਂ। ਸੋ ਮੈਂ ਤਾਂ ਇਹ ਕਹਿੰਦਾ ਕਿ ਜੋ ਹਾਂ ਬਸ ਪਰਮਾਤਮਾ ਕਰਕੇ ਹਾਂ ਅਤੇ ਅੱਗੇ ਵੀ ਜਿਹੜਾ ਆ ਜੋ ਹੋਵਾਂਗਾ ਪਰਮਾਤਮਾ ਕਰਕੇ ਹੋਵਾਂਗਾ। ਸੋ ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤੀਆਂ ਲੰਬੀਆਂ ਗੱਲਾਂ ਨਹੀਂ ਕਰਾਂਗੇ, ਹੁਣ ਆਪਾਂ ਗੈਸਟ ਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਰੱਖਾ ਕਰਾਂਗੇ ਅਤੇ ਸਮਾਂ ਇਜਾਜ਼ਤ ਦੇਵੇ, ਸਹੀ ਸਮਾਂ ਆਵੇ, ਪਰਮਾਤਮਾ ਲਿਆਵੇ ਅਤੇ ਚੰਗੇ ਕੰਮਾਂ ਵੱਲ ਨੂੰ, ਚੰਗੇ ਰਾਹਾਂ ਵੱਲ ਨੂੰ ਪੰਜਾਬ ਨੂੰ ਤੋਰਨ ਦੀ ਗੱਲ ਵੀ ਜ਼ਰੂਰ ਰੱਖਾਂਗੇ। ਜਿਵੇਂ ਜਿਵੇਂ ਸਾਡੀ ਜਵਾਨੀ ਸਾਡੇ ਪੰਜਾਬ ਤੋਂ ਵੱਖ ਹੁੰਦੀ ਜਾਂਦੀ ਆ, ਜਿਵੇਂ ਜਿਵੇਂ ਸਾਡੀ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵਿੱਚ ਵੜਦੀ ਜਾਂਦੀ ਆ, ਸੋ ਉਹਨੂੰ ਵੀ ਕੋਸ਼ਿਸ਼ ਜਿਹੜੀ ਆਪਾਂ ਕਰਾਂਗੇ ਕਿ ਸਾਰਿਆਂ ਦੀ ਸਪੋਰਟ ਦੇ ਨਾਲ ਰਲ ਕੇ ਪੰਜਾਬ ਨੂੰ ਫਿਰ ਇੱਕ ਵਾਰੀ ਹਰਿਆ ਭਰਿਆ ਪੰਜਾਬ ਬਣਾਈਏ।
ਸੋ ਮੇਰੀ Punjabi Akhar ਚੈਨਲ ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਤੇ ਦਿਲੋਂ ਰਿਣੀ ਆ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਫੇਸਬੁੱਕ, YouTube ਚਾਹੇ ਇੰਸਟਾਗ੍ਰਾਮ ਹੋਵੇ, ਜਿਹੜੇ ਸਾਡੇ ਨਾਲ ਜਿਹੜੇ ਪਰਿਵਾਰ ਜੁੜੇ ਨੇ ਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜੁੜਨਗੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸੋ ਆਖਰਕਾਰ ਮੈਂ ਲਾਸਟ ਦੇ ਵਿੱਚ ਸਾਰਿਆਂ ਦਾ ਧੰਨਵਾਦ ਕਰਦਾ ਤੇ ਫਤਿਹ ਦੀ ਸਾਂਝ ਪਾ ਕੇ ਆਪਣੀ ਗੱਲ ਨੂੰ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।